कराना करा यार वो कितनी ये जोकना वाली बोतल लगा दे लोगों को भी पास होने वाली चलो अंदर 12 में कितनी भी बैठी है लेडी सब पेट में बैठे कर लेंगे देखो सब शरीफ है देखो अंदरने आऊंगा जीओ

ਹਾਲੇ ਕੋਈ ਆਪਣੇ ਕੋਲ ਹਾਂ ਜੀ ਆ ਜਿਹੜਾ ਹੈਗਾ ਨੱਛਾ ਦਕਸ਼ਤਾਂ ਦੇ ਪਲਾ ਪਰਚਾ ਚੱਲਿਆ ਕਿ ਜੀ ਕੀ ਨਾਮ ਸੀਗਾ ਕੀ ਇਹਦੇ ਮਾਮਲੇ ਦਾ ਹਾਂ ਜੀ ਇਹ ਬੀਨਾ ਪਤਨੀ ਕਾਕਾ ਇੰਪਰੂਵਮੈਂਟ ਟਰਸਟੀ ਜਿਹੜੀ ਗਲਤ ਉਸਾਰੀ ਹੋਈ ਹੋਈ ਹੈ ਇਸ ਘਰ ਦੀ 51 ਨੰਬਰ ਕਰ ਹੈ ਔਰ ਇਸ ਜਗ੍ਹਾ ਤੇ ਸਾਰੇ ਉਹਨੇ ਆਏ ਹੋਏ ਯੂਸ ਆਫ ਦੀ ਰਿਪੋਰਟ ਦੇ ਮੁਤਾਬਕ ਤੇ ਇਹ ਜਿਹੜਾ ਤੁਹਾਡੇ ਸਾਹਮਣੇ ਕਾਰਵਾਈ ਚੱਲ ਰਹੀ ਹੈ ਉਸ ਨੂੰ ਮਾਣਯੋਗ ਸੀਐਮ ਸਾਹਿਬ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਦੇ ਆਏ ਹੋਏ ਦੇਸ਼ਾਂ ਨੂੰ ਦੇਖਦੇ ਹੋਏ ਸਾਡੇ ਸੀਐਮ ਸਾਡੇ ਐਸਐਸਪੀ ਸਾਹਿਬ ਸਰਫਰਾਜ਼ ਆलम ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਨੂੰ ਪਾਲਣਾ ਕਰਦੇ ਹੋਏ ਸਾਡੇ ਸਾਰੇ ਬਰਨਾਲਾ ਦੇ ਪੰਜਾਬ ਪੁਲਿਸ ਇਸ ਵੱਲ ਪਹਿਲਾਂ ਹੀ ਆਪਣਾ ਪੂਰਾ ਤਨੋਂ ਮਨੋਂ ਕੰਮ ਕਰ ਰਹੀ ਹੈ ਅਸੀਂ ਵਚਨਬੱਧ ਹਾਂ ਕਿ ਅਸੀਂ ਇਸ ਕੋੜ ਨੂੰ ਪੂਰੇ ਪੰਜਾਬ ਚੋਂ ਖਤਮ ਕਰਨਾ ਹੈ ਤਾਂ ਜੋ ਸਾਡੇ ਪੰਜਾਬ ਵਾਸੀ ਪੂਰੇ ਆਰਾਮ ਨਾਲ ਜ਼ਿੰਦਗੀ ਆਪਣੀ ਬਿਸ਼ਰ ਕਰ ਸਕਣ ਉਸ ਦੇ ਵੀ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ ਔਰ ਸਮਾਜ ਵਾਸੀਆਂ ਦਾ ਵੀ ਸਰ ਜਿਸਾਂ ਨੇ ਪਹਿਲਾਂ ਕਿੰਨੇ ਘਰ ਹਮੜਤਾਇਆ ਗਿਆ ਤੇ ਹੀ ਮੈਸੇਜ ਦਿੰਨਾ ਚਾਹੁੰਦਾ ਬਿਲਕੁਲ ਪਹਿਲਾਂ ਚੇਕ ਕਰ ਚੁੱਕੇ ਜੀ ਉਸ ਤੋਂ ਇਲਾਵਾ ਇੱਕ ਸਾਡੀ ਕਮਰਸ਼ੀਅਲ ਸ਼ਾਪ ਸੀਗੀ ਉਹ ਵੀ ਅਸੀਂ ਇਸ ਦੇ ਵਿੱਚ ਆਉਂਦੀ ਸੀ ਡਰਗ ਮਾਈ ਦੇ ਵਿੱਚੋਂ ਬਣੀ ਹੋਈ ਸੀ ਔਰ ਅਸੀਂ ਹੁਣ ਵੀ ਇਹੀ ਮੈਸੇਜ ਦਿੰਨੇ ਆ ਕਿ ਜਿਹੜੇ ਪਟਕੇ ਹੋਏ ਬੱਚੇ ਵਾਪਸ ਆਣੇ ਚਾਹੀਦੇ ਆਪਣੇ ਸਾਰੇ ਰਲ ਮਿਲ ਕੇ ਔਰ ਜਿਹੜੇ ਨਸ਼ਾ ਤਸਕਰ ਨੇ ਉਹ ਆਲਰੇਡੀ 400 ਦੇ ਕਰੀਬ ਐਸ ਲਈ ਜੇਲ੍ਹ ਦੇ ਵਿੱਚ ਨੇ ਤੇ ਇਸ ਕਰਕੇ ਆਪਾਂ ਸਿੱਧੇ ਰਾਹ ਪਈਏ ਇਸ ਗਲਤ ਕੰਮ ਨੂੰ ਛੱਡ ਕੇ ਨਹੀਂ ਤਾਂ ਅੰਜਾਮ ਇਹੀ ਹੋਊਗਾ ਕਿਉਂਕਿ ਗਲਤ ਕੰਮ ਦਾ ਗਲਤੀ ਅੰਜਾਮ ਹੁੰਦਾ ਹੈ ਫਰਜ ਸਨ ਨਸ਼ਾ ਛਡਾਊ ਕੇਂਦਰ ਵੀ ਚੱਲਿਆ ਜਾ ਰਿਹਾ ਨਸ਼ਾ ਜਿਹੜੋ ਕੇਂਦਰ ਵਿੱਚ ਹੁਣ ਤੱਕ ਜਿਹੜੇ ਹੈ ਕਿੰਨੇ ਕੁ ਨਸ਼ਾ ਛਡਾਣ ਦੇ ਰਿਹਾ ਹੈਗਾ ਪਰ ਕਿੰਨੇ ਕਿੰਨੇ ਜਣੇ ਛੱਡਦੇ ਆ ਇਹ ਸਾਰਾ ਰਿਕਾਰਡ ਸਾਡੇ ਹੈਲਥ ਡਿਪਾਰਟਮੈਂਟ ਦੇ ਕੋਲ ਹੈ ਔਰ ਕਾਫੀ ਜ਼ਿਆਦਾ ਨਸ਼ੇ ਛੱਡੇ ਵੀ ਜਾ ਚੁੱਕੇ ਨੇ ਬੱਚਿਆਂ ਨੇ ਲੇਕਿਨ ਹੋਰ ਵੀ بڑا ਉਪਰਾਲਾ ਚੱਲ ਰਿਹਾ ਸੋ ਸਾਰੇ ਉਪਰਾਲੇ ਮਿਲ ਕੇ ਤੁਹਾਡੇ ਰਾਹੀਂ ਸਮਾਜ ਰਾਹੀਂ ਇਸ ਨੂੰ ਆਪਾਂ ਚੰਗਾ ਅੰਜਾਮ ਦੇਈਏ ਫਿਰ ਜਿਸ ਤਰ੍ਹਾਂ ਲੋਕਾਂ ਦੇ ਵਿਚਾਰ ਪਿਆ ਹੁੰਦਾ ਵੀ ਨਸ਼ਾ ਕੋਈ ਰੱਖੇ ਕਰਦਾ ਹੈ ਜਾਂ ਕਿਸੇ ਕੋਲ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ ਉਹਨਾਂ ਨੂੰ ਕੀ ਮਿਲਦੀ ਹੈ ਦੇਖੋ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਸਾਡੇ ਕੋਲ ਜਦੋਂ ਮਰਜ਼ੀ ਆ ਸਕਦਾ ਅਸੀਂ ਉਹ ਤਨੋਂ ਮਨੋਂ ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ ਔਰ ਕਰਾਂਗੇ ਹੋਰ ਵੀ ਲੇਕਿਨ ਇਹ ਡਰ ਬਿਲਕੁਲ ਨਹੀਂ ਰੱਖਣ ਦੀ ਲੋੜ ਮਨੋਂ ਸਾਫ਼ ਹੋ ਕੇ ਇੱਕ ਆਪਣਾ ਪੱਕਾ ਇਰਾਦਾ ਬਣਾ ਕੇ ਸਾਡੇ ਕੋਲ ਆਣ ਅਸੀਂ ਉਹਨਾਂ ਦੀ ਤਨੋਂ ਮਨੋਂ ਹੈਲਪ ਕਰਦੇ ਹਾਂ